ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਪੰਜਾਬ ਦੇ ਕਿਸਾਨਾਂ ਤੇ ਮਜ਼ਦੂਰਾਂ ਦੀ ਮਦਦ ਦੇ ਲਈ ਇੱਕ ਵੱਡਾ ਰਾਹਤ ਕਾਫਲਾ ਬਠਿੰਡਾ ਤੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਲਈ ਰਵਾਨਾ ਕੀਤਾ ਹੈ। ਇਸ ਕਾਫਲੇ ਦੇ ਵਿੱਚ ਕਿਸਾਨਾਂ ਨੂੰ ਅਗਲੀ ਫਸਲ ਬੀਜਣ ਦੇ ਵਿੱਚ ਸਹਾਇਤਾ ਦੇਣ ਦੇ ਲਈ ਖਾਸ ਤੌਰ ਤੇ ਕਣਕ ਦੇ ਬੀਜ, ਯੂਰੀਆ ਤੇ ਹੋਰ ਲੋੜੀਂਦੀ ਖੇਤੀ ਸਮਾਨ ਸ਼ਾਮਲ ਹੈ। ਜਥੇਬੰਦੀ ਦੇ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜਗਿੱਲ ਤੇ ਇਸ ਦੇ ਨਾਲ ਮੀਤ ਪ੍ਰਧਾਨ ਬਲਦੇਵ ਸਿੰਘ ਭਾਈ ਰੂਪਾ ਦੀ ਅਗਵਾਈ ਦੇ ਵਿੱਚ ਇਹ ਕਾਫਲਾ, ਜਿਸ ਦੇ ਵਿੱਚ ਟਰੈਕਟਰ, ਟਰਾਲੀਆਂ ਤੇ ਹੋਰ ਵਾਹਨ ਸ਼ਾਮਲ ਸਨ, ਪੂਰੇ ਜੋਸ਼ ਦੇ ਨਾਲ ਰਵਾਨਾ ਹੋਇਆ। ਇਸ ਮੌਕੇ ਜਥੇਬੰਦੀ ਦੇ ਆਗੂਆਂ ਨੇ ਸੰਬੋਧਨ ਕਰਦਿਆਂ ਕਿਹਾ ਕਿ ਹੜ੍ਹਾਂ ਕਾਰਨ ਸੈਂਕੜੇ ਏਕੜ ਫਸਲ ਤਬਾਹ ਹੋਈ ਤੇ ਕਿਸਾਨ ਮਜ਼ਦੂਰਾਂ ਦੇ ਘਰਾਂ ਦਾ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਜਥੇਬੰਦੀ ਆਪਣੀ ਸੇਵਾ, ਸੰਘਰਸ਼ ਤੇ ਮੁਕਤੀ ਦੇ ਸੰਕਲਪ ਤੇ ਚੱਲਦਿਆਂ ਹੋਏ ਇਸ ਔਖੀ ਘੜੀ ਦੇ ਵਿੱਚ ਪੀੜਤ ਪਰਿਵਾਰਾਂ ਦੇ ਨਾਲ ਖੜੀ ਹੈ। ਆਗੂਆਂ ਦਾ ਕਹਿਣਾ ਹੈ ਕਿ ਇਹ ਰਾਹਤ ਸਮੱਗਰੀ ਖਾਸ ਕਰਕੇ ਉਹਨਾਂ ਜ਼ਿਲ੍ਹਿਆਂ 'ਚ ਵੰਡੀ ਜਾਏਗੀ ਜਿੱਥੇ ਕਣਕ ਦੀ ਬਿਜਾਈ ਦਾ ਸਮਾਂ ਨੇੜੇ ਹੈ ਤੇ ਹੜ੍ਹ ਦੇ ਕਾਰਨ ਬੀਜ ਤੇ ਖਾਦ ਦਾ ਨੁਕਸਾਨ ਹੋਇਆ। ਉਹਨਾਂ ਕਿਹਾ ਕਿ ਕੇਂਦਰ ਤੇ ਸੂਬਾ ਸਰਕਾਰ ਦੀਆਂ ਨਾਕਾਮੀਆਂ ਕਾਰਨ ਪੈਦਾ ਹੋਈ ਇਸ ਮੁਸੀਬਤ ਦੇ ਵਿੱਚ ਪੰਜਾਬ ਦੇ ਲੋਕ ਖੁਦ ਇੱਕ ਦੂਜੇ ਦੀ ਮਦਦ ਕਰ ਰਹੇ ਨੇ। ਇਸੇ ਦਰਮਿਆਨ ਸੂਬਾ ਪ੍ਰਧਾਨ ਬੂਟਾ ਸਿੰਘ ਬੁਰਜ ਗਿੱਲ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਹੜ੍ਹ ਪੀੜਤਾਂ ਦੇ ਲਈ ਫੌਰੀ ਤੌਰ ਤੇ ਢੁਕਵਾਂ ਮੁਆਵਜ਼ਾ ਜਾਰੀ ਕੀਤਾ ਜਾਵੇ। ਉਹਨਾਂ ਜ਼ੋਰ ਦੇ ਕੇ ਕਿਹਾ ਕਿ ਇਹ ਹੜ੍ਹ ਕੁਦਰਤੀ ਕਰੋਪੀ ਨਹੀਂ, ਸਗੋਂ ਸਰਕਾਰਾਂ ਦੇ ਮਾੜੇ ਪ੍ਰਬੰਧਾਂ ਦਾ ਨਤੀਜਾ ਹੈ। ਇਸ ਲਈ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਕਿਸਾਨਾਂ ਮਜ਼ਦੂਰਾਂ ਦੇ ਨੁਕਸਾਨ ਦੀ ਭਰਪਾਈ ਕੀਤੀ ਜਾਵੇ। ਮੀਤ ਪ੍ਰਧਾਨ ਬਲਦੇਵ ਸਿੰਘ ਦਾ ਇਹ ਕਹਿਣਾ ਹੈ ਕਿ ਜਥੇਬੰਦੀ ਸਿਰਫ ਰਾਹਤ ਸਮੱਗਰੀ ਵੰਡਣ ਤੱਕ ਹੀ ਸੀਮਤ ਨਹੀਂ ਰਹੇਗੀ, ਬਲਕਿ ਹੜ੍ਹਾਂ ਨੂੰ ਰੋਕਣ ਦੇ ਲਈ ਪੱਕੇ ਪ੍ਰਬੰਧ ਕਰਵਾਉਣ ਤੇ ਪੀੜਤਾਂ ਦੇ ਮੁੜ ਵਸੇਬੇ ਦੇ ਲਈ ਸੰਯੁਕਤ ਕਿਸਾਨ ਮੋਰਚੇ ਦੀ ਅਗਵਾਈ ਦੇ ਵਿੱਚ ਸੰਘਰਸ਼ ਵੀ ਜਾਰੀ ਰੱਖੇਗੀ। ਜਥੇਬੰਦੀ ਦੇ ਆਗੂਆਂ ਤੇ ਵਰਕਰਾਂ ਨੇ ਸਮੂਹ ਦਾਨੀ ਸੱਜਣਾ ਤੇ ਲੋਕ ਪੱਖੀ ਜਥੇਬੰਦੀ ਦੇ ਆਗੂਆਂ ਤੇ ਵਰਕਰਾਂ ਨੇ ਸਮੂਹ ਦਾਨੀ ਸੱਜਣਾ ਤੇ ਲੋਕ ਪੱਖੀ ਜਥੇਬੰਦੀ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ ਜਥੇਬੰਦਕ ਸ਼ਕਤੀ ਹੀ ਅਜਿਹੇ ਸੰਕਟਾਂ ਤੋਂ ਲੋਕਾਂ ਨੂੰ ਬਾਹਰ ਕੱਢ ਸਕਦੀ ਹੈ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੈਂ ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ।
ਕੀ ਕਹਿਣਾ ਚਾਹੋਗੇ, ਅੱਜ ਟਰਾਲੀਆਂ ਜਾ ਰਹੀਆਂ, ਕਿੱਥੇ ਜਾ ਰਹੀਆਂ?
ਦੇਖੋ, ਅਸੀਂ ਪਹਿਲਾਂ ਐਲਾਨ ਕੀਤਾ ਸੀਗਾ ਕਿ ਜਿਹੜੇ ਹੜ੍ਹ ਮਾਰੇ ਲੋਕ ਆ, ਜਦੋਂ ਹੜ੍ਹਾਂ ਦਾ ਪਾਣੀ ਪੂਰਾ ਪੀਕ ਤੇ ਸੀ ਤੇ ਉਦੋਂ ਮੀਡੀਆ ਵੀ ਸਾਰੇ ਦਾ ਸਾਰਾ ਜਾਂਦਾ ਸੀ, ਉੱਥੇ ਲੋਕ ਵੀ ਬੜਾ ਰਾਸ਼ਨ ਲੈ ਕੇ ਜਾਂਦਾ ਸੀ। ਸਾਨੂੰ ਪਤਾ ਸੀ ਕਿ ਜਦੋਂ ਬਾਰਿਸ਼ਾਂ ਘਟ ਗਈਆਂ ਤੇ ਹੜ੍ਹਾਂ ਦਾ ਪਾਣੀ ਮਤਲਬ ਨਿਕਲ ਗਿਆ, ਤਾਂ ਉਦੋਂ ਲੋੜ ਪਊਗੀ ਕਿ ਇਹਨਾਂ ਦੀ ਕਣਕ ਦੀ ਬਿਜਾਨ ਦੇ ਲਈ ਇਹਨਾਂ ਦੀ ਬਾਂਹ ਫੜੀ ਜਾਵੇ। ਹੁਣ ਅਸੀਂ ਉਹਨਾਂ ਦੀ ਬਿਜਾਨ ਦੇ ਲਈ ਡੀਏਪੀ, ਬੀ ਵਾਲੀ ਕਣਕ ਤੇ ਪਸ਼ੂਆਂ ਦੇ ਖਾਣ ਵਾਲਾ ਚਾਰਾ ਇਹ ਲੈ ਕੇ ਚੱਲੇ ਹਾਂ। ਤਕਰੀਬਨ 15-16 ਟਰਾਲੀਆਂ ਜਿਹੜੀਆਂ ਆ ਲਗਾਤਾਰ ਆ ਰਹੀਆਂ ਤੇ ਬਾਕੀ ਅਜੇ ਪਿੱਛੇ ਆ ਰਹੀਆਂ। ਕੁਛ ਟਰੱਕ ਆਉਣੇ ਆ ਸਾਡੇ, ਰਾਤ ਨੂੰ ਆਉਣਗੇ ਡੀਏਪੀ ਦੇ। ਅਸੀਂ ਜਾ ਕੇ ਉੱਥੇ ਕੈਂਪ ਲਾਵਾਂਗੇ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਗਜਨੀ ਪਿੰਡ, ਉਹਦੇ ਵਿੱਚ ਕੈਂਪ ਲਾਵਾਂਗੇ। 3 ਦਿਨ ਕੈਂਪ ਲਾ ਕੇ ਬੈਠ ਕੇ ਉੱਥੇ ਸ਼ਾਂਤਮਈ ਦੇ ਨਾਲ ਕਿਸੇ ਨੂੰ ਅਜਾਈਂ ਨਹੀਂ ਜਾਣ ਦੇਵਾਂਗੇ ਜਿਹੜੀ ਸਾਡੀ ਕੋਈ ਚੀਜ਼ ਹੈ। ਤੇ ਬਕਾਇਦਾ ਆਧਾਰ ਕਾਰਡਾਂ ਦੇ ਆਧਾਰ ਤੇ ਅਸੀਂ ਉਹਨਾਂ ਦੀਆਂ ਲਿਸਟਾਂ ਬਣਾਈਆਂ, ਨਾਲ ਨੰਬਰਦਾਰਾਂ ਨੂੰ ਲੈ ਕੇ ਉਹਨਾਂ ਦੀ ਜ਼ਮੀਨ ਵੀ ਚੈੱਕ ਕੀਤੀ ਹੈ ਕਿ ਕਿੰਨੀ ਕਿੰਨੀ ਜ਼ਮੀਨ ਆ ਉਹਨਾਂ ਕੋਲੇ। ਖਾਸ ਕਰਕੇ ਜਿਹੜੇ ਛੋਟੇ ਕਿਸਾਨ ਆ, ਜਿਨ੍ਹਾਂ ਕੋਲੇ ਆਪਦੇ ਟਰੈਕਟਰ ਵੀ ਹੈ ਨਹੀਂ ਤੇ ਬਹੁਤੇ ਸਾਧਨ ਵੀ ਹੈ ਨਹੀਂ, ਉਹਨਾਂ ਲਈ ਇਹ ਸਾਰਾ ਅਸੀਂ ਇੰਤਜ਼ਾਮ ਕਰ ਰਹੇ ਹਾਂ। ਪਹਿਲੀ ਸ਼ਿਫਟ ਸਾਡੀ ਅੱਜ ਇਹ ਆ ਰਹੀ ਹੈ, ਦੂਜੀ ਸ਼ਿਫਟ ਸਾਡੀ ਦੂਜੀ ਸਾਈਡ ਤੇ ਹੋਊਗੀ, ਜਿਵੇਂ ਲੁਧਿਆਣਾ ਜ਼ਿਲ੍ਹਾ, ਮਲੇਰਕੋਟਲਾ, ਜਲੰਧਰ ਜ਼ਿਲ੍ਹਾ, ਇਹਨਾਂ ਲਈ ਅਸੀਂ ਜਾਵਾਂਗੇ ਸੁਲਤਾਨਪੁਰ ਲੋਧੀ, ਉੱਥੇ ਜਾ ਕੇ ਕੈਂਪ ਲਾਵਾਂਗੇ ਤੇ ਪਹਿਲਾ ਕੈਂਪ ਸਾਡਾ ਇਹ ਅੱਜ ਇੱਥੇ।
ਪਹਿਲਾਂ ਵੀ ਰਾਸ਼ਨ ਬਹੁਤ ਗਿਆ ਸੀਗਾ, ਹੋਰ ਵੀ ਸਮਾਨ ਗਿਆ, ਪਰ ਜਿਹੜਾ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਸੀਗਾ, ਬਾਹਰਲੇ ਬੰਦੇ ਸੀ, ਉਹੀ ਸਮਾਨ ਲੈ ਗਏ ਸੀਗੇ ਬਹੁਤ।
ਦੇਖੋ, ਉਹਦੇ ਤੋਂ ਹੀ ਅਸੀਂ ਸਭ ਕੁਝ ਸਿੱਖਿਆ। ਇਹ ਸਾਨੂੰ ਪਤਾ ਹੈ, ਅਸੀਂ ਵੀ ਗਏ ਹਾਂ ਪਹਿਲਾਂ ਤੇ ਧੱਕਾ ਮੁੱਕੀ ਵੀ ਬਹੁਤ ਹੋਈ ਹੈ, ਖਿੱਚ ਧੂਹ ਵੀ ਹੋਈ ਹੈ। ਜਿੰਨਾ ਕੁ ਨੂੰ ਲੋੜ ਹੈ, ਜਿੱਥੇ ਅਸੀਂ ਜਾ ਰਹੇ ਹਾਂ, ਇਹਨਾਂ ਕੋਲੇ ਕੋਈ ਨਹੀਂ ਪਹੁੰਚਿਆ ਅਜੇ ਤੱਕ। ਇਹੀ ਅਸੀਂ ਨਿਸ਼ਾਨਦੇਹੀ ਕੀਤੀ ਆ। ਇਹ ਨਿਸ਼ਾਨਦੇਹੀ ਕਰਕੇ ਬਕਾਇਦਾ ਲਿਸਟਾਂ ਬਣਾ ਕੇ ਆਧਾਰ ਕਾਰਡ ਦੇ ਆਧਾਰ ਤੇ ਦੇਵਾਂਗੇ, ਬਾਕੀ ਕਿਸੇ ਨੂੰ ਨਹੀਂ ਦੇਵਾਂਗੇ। ਪਹਿਲਾਂ ਨਿਸ਼ਾਨਦੇਹੀ ਦੇ ਵਿੱਚ ਜਿਹਦੀ ਜ਼ਮੀਨ ਆ ਗਈ ਕਿ ਇਹਨਾਂ ਨੇ ਇੰਨੀ ਕਣਕ ਬੀਜਣੀ ਆ, ਤਾਂ ਓਨਾ ਹੀ ਉਹਨਾਂ ਨੂੰ ਦੇਵਾਂਗੇ।
ਜਿਵੇਂ ਬੇਜ਼ਮੀਨੇ ਵੀ ਹੈ ਜਾਂ ਮਜ਼ਦੂਰ ਹੈਗੀ, ਉਹਨਾਂ ਦੀ ਕੋਈ ਮਦਦ?
ਉਹਨਾਂ ਲਈ ਅਸੀਂ ਕਣਕ ਦੇਵਾਂਗੇ ਉਹਨਾਂ ਨੂੰ ਖਾਣ ਨੂੰ, ਕਿਸੇ ਨੂੰ ਇੱਕ ਗੱਟਾ ਦਈਏ, ਕਿਸੇ ਨੂੰ ਦੋ ਗੱਟੇ ਦਈਏ, ਤੇ ਕੋਈ ਜੇ ਜ਼ਿਆਦੇ ਮਤਲਬ ਕੋਈ ਬਿਮਾਰ ਪਿਆ ਜਾਂ ਹੋਰ ਕੁਛ, ਉਹਨਾਂ ਨੂੰ ਨਗਦ ਰਾਸ਼ੀ ਵੀ ਦੇਵਾਂਗੇ।
ਕੀ ਨਾਮ ਹੈ ਤੇ ਕਿਹੜੀ ਜਥੇਬੰਦੀ ਹੈ?
ਮੈਂ ਬਲਦੇਵ ਸਿੰਘ ਭਾਈ ਰੂਪਾ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ।
ਅੱਜ ਇਹ ਰਾਸ਼ਨ ਦੀਆਂ ਟਰਾਲੀਆਂ ਜਾ ਰਹੀਆਂ, ਕਿੱਥੇ ਜਾ ਰਹੀਆਂ, ਕੀ ਸਮਾਨ ਹੈ?
ਇਹ ਰਾਸ਼ਨ ਦੀਆਂ ਟਰਾਲੀਆਂ ਜਿਹੜੀਆਂ, ਇਹਨਾਂ ਦੇ ਵਿੱਚ ਕਣਕ ਬੀਜਣ ਵਾਲੀ ਆ, ਨਾਲ ਡੀਏਪੀ ਆ ਜਿਹੜੀ ਇਹਦੇ ਨਾਲ ਰਲਾ ਕੇ ਥੱਲੇ ਬੀਜੀ ਜਾਂਦੀ ਆ। ਸਾਡੀਆਂ 14-15 ਟਰਾਲੀਆਂ ਫਿਲਹਾਲ ਜਿਹੜੀਆਂ ਹੈਗੀਆਂ, ਕੁਛ ਆ ਗਈਆਂ, ਕੁਛ ਆ ਰਹੀਆਂ। ਕੁਛ ਰਾਤ ਨੂੰ ਜਿਹੜਾ ਸੰਗਰੂਰ ਜ਼ਿਲ੍ਹਾ ਜਾਂ ਜਿਹੜਾ ਪਟਿਆਲਾ ਜ਼ਿਲ੍ਹਾ, ਉਹ ਟਰੱਕਾਂ ਰਾਹੀਂ ਆਊਗਾ ਸਮਾਨ ਉਹਨਾਂ ਦਾ, ਰਾਤ ਤੱਕ ਪਹੁੰਚੂਗਾ। ਅਸੀਂ ਉਹਨਾਂ ਪਿੰਡਾਂ ਦੇ ਪਹਿਲਾਂ ਜਾ ਕੇ ਸਰਵੇ ਕਰਕੇ ਆਏ ਆ ਦੋਨਾਂ ਜ਼ਿਲ੍ਹਿਆਂ ਦੇ ਵਿੱਚ। ਉੱਥੇ ਸਾਨੂੰ ਲੱਗਿਆ ਕਿ ਇੱਥੇ ਇਹਨਾਂ ਦੀ ਬਾਂਹ ਜਿਹੜੀ ਸੀਗੀ ਉਹ ਫੜਨੀ ਚਾਹੀਦੀ ਹੈ ਸਾਨੂੰ। ਸਾਡੇ ਕਿਸਾਨ ਭਰਾ ਗਏ ਉਹ, ਉਹਨਾਂ ਤੇ ਆਫਤ ਪਈ ਆ, ਉਹਨਾਂ ਦੀ ਜ਼ਮੀਨ ਦਾ ਵੀ ਨੁਕਸਾਨ ਹੋਇਆ, ਉਹਨਾਂ ਦੇ ਪਸ਼ੂਆਂ ਦਾ ਵੀ ਨੁਕਸਾਨ ਹੋਇਆ, ਉਹਨਾਂ ਦੇ ਘਰਾਂ ਦਾ ਵੀ ਨੁਕਸਾਨ ਹੋਇਆ। ਤਾਂ ਘੱਟੋ ਘੱਟ ਇਨਸਾਨੀਅਤ ਤੌਰ ਤੇ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਜਾ ਕੇ ਉਹਨਾਂ ਦੀ ਬਾਂਹ ਫੜੀਏ। ਸਰਕਾਰਾਂ ਨੇ ਦੋਨਾਂ ਨੇ ਹੁਣ ਤੱਕ ਕੱਖ ਨਹੀਂ ਕੀਤਾ। ਉਹ ਵਾਧੂ ਦੇ ਮਤਲਬ ਬਿਆਨ ਹੀ ਆ ਇਕੱਲੇ ਵੀ 5 ਲੱਖ ਏਕੜ ਦਾ ਬੀਜ ਦੇ ਦਿਆਂਗੇ ਜੀ, ਕੋਈ ਕਹਿੰਦਾ 2 ਲੱਖ ਏਕੜ ਦਾ ਦੇ ਦਿਆਂਗੇ। ਹਾਲ ਤੱਕ ਅਸੀਂ ਗਰਾਊਂਡ ਲੈਵਲ ਤੇ ਉੱਥੇ ਕੱਖ ਨਹੀਂ ਗਿਆ। ਸੋ ਅਸੀਂ ਇਸ ਕਰਕੇ ਕਿਹਾ ਵੀ ਜਿਹੜੇ ਛੋਟੇ ਤੇ ਸੀਮਾਂਤ ਕਿਸਾਨ ਆ, 1 ਤੋਂ ਲਾ ਕੇ 3 ਕਿੱਲਿਆਂ ਤੱਕ, ਸਭ ਤੋਂ ਪਹਿਲਾਂ ਉਹਨਾਂ ਦੀ ਬਾਂਹ ਫੜੀ ਜਾਵੇ, ਉਹਨਾਂ ਦੀਆਂ ਮਤਲਬ ਕਣਕਾਂ ਜਿਹੜੀਆਂ ਹੈਗੀਆਂ ਬਿਜਾਈਆਂ ਜਾਣ। ਇਸ ਕਰਕੇ ਅਸੀਂ ਇਹ ਪੂਰਾ ਕਾਫਲਾ ਜਿਹੜਾ ਹੈਗਾ ਸੂਬਾ ਟੀਮ ਦੀ ਅਗਵਾਈ ਦੇ ਵਿੱਚ ਉਹਨਾਂ ਪਿੰਡਾਂ ਦੇ ਵਿੱਚ ਲੈ ਕੇ ਜਾਂਦੇ ਹਾਂ। ਮਜ਼ਦੂਰਾਂ ਨੂੰ ਖਾਣ ਵਾਲੀ ਕਣਕ ਵੀ ਦੇਵਾਂਗੇ ਤੇ ਕਿਸਾਨਾਂ ਦੀ ਕਣਕ ਜਿਹੜੀ ਹੈਗੀ ਆ ਬਿਜਾਈ ਵੀ ਕਰਾਵਾਂਗੇ, ਪੱਧਰ ਵੀ ਕਰਾਵਾਂਗੇ ਜ਼ਮੀਨਾਂ ਉਹ।
ਜਿਹੜੀਆਂ ਪੈਲੀਆਂ ਹੈਗੀਆਂ ਉਹ ਵੀ ਖਰਾਬ ਹੋ ਚੁੱਕੀਆਂ ਹੈਗੀਆਂ, ਰੇਤਾ ਭਰ ਚੁੱਕਾ, ਉਹਨਾਂ ਦਾ ਵੀ
ਜਿਹੜੀਆਂ ਦਰਿਆਵਾਂ ਪਾਰ ਆ ਜ਼ਮੀਨਾਂ, ਅਸੀਂ ਦੇਖ ਕੇ ਆਏ ਆ ਬੇੜੇ ਦੇ ਉੱਤੇ ਜਾ ਕੇ ਪਿਛਲੀ 22 ਤਰੀਕ ਨੂੰ, ਉਹਨਾਂ ਦਾ ਸਭ ਤੋਂ ਮਾੜਾ ਹਾਲ ਆ। ਉੱਥੇ 6-6 ਫੁੱਟ, 7-7 ਫੁੱਟ ਜਿਹੜੀ ਰੇਤ ਆ ਉਹਨਾਂ ਦੇ ਉੱਤੇ ਮਤਲਬ ਚੜ੍ਹ ਗਈ। ਕੁਛ ਉਹਨਾਂ ਦੀਆਂ ਜ਼ਮੀਨਾਂ ਦਰਿਆ ਖੋਰ ਕੇ ਲੈ ਗਿਆ। ਉਹਨਾਂ ਦੀ ਮਦਦ ਤਾਂ ਅਤੀ ਅੰਤ ਮਤਲਬ ਲੋੜ ਬਣਦੀ ਹੈ ਵੀ ਉਹਨਾਂ ਦੀ ਮਦਦ ਕੀਤੀ ਜਾਵੇ। ਦਰਿਆਵਾਂ ਪਾਰ ਆ ਜਿਹੜੇ, ਉਹਨਾਂ ਦਾ ਰੇਤਾ ਵੀ ਪਾਸੇ ਕਰਾਵਾਂਗੇ ਤੇ ਉਹਨਾਂ ਦੀ ਕਣਕ ਦੀ ਜਿਹੜੀ ਬਿਜਾਈ ਆ ਉਹ ਵੀ ਕਰਾਵਾਂਗੇ। ਉੱਥੇ ਕੋਈ ਵੱਟ ਨਹੀਂ, ਕੋਈ ਕੁਛ ਨਹੀਂ। ਉੱਥੇ ਕਿਸਾਨਾਂ ਨੂੰ ਐ ਨਹੀਂ ਪਤਾ ਲੱਗਦਾ ਵੀ ਕਿਹੜਾ ਕਿਹਦਾ ਖੇਤ ਆ, ਕਿੱਥੇ ਕਿਹਦਾ ਖੇਤ ਆ। ਸੋ ਉਹ ਵੀ ਉਹਨਾਂ ਨੂੰ ਮਤਲਬ ਕਿਹਾ ਵੀ ਭਾਈਚਾਰੇ ਤੌਰ ਤੇ ਤੁਸੀਂ ਆਪਦਾ ਜਿਹੜਾ ਹੈਗਾ ਕਿਸੇ ਪਟਵਾਰੀ ਨੂੰ ਲਿਆ ਕੇ ਆਪਦੀਆਂ ਉਹ ਹੱਦਬੰਦੀਆਂ ਜਿਹੀਆਂ ਬਣਾ ਲਓ ਤਾਂ ਕਿ ਤੁਹਾਡੀਆਂ ਜਿਹੜੀਆਂ ਕਣਕਾਂ ਦੀ ਬਿਜਾਈ ਆ ਸਮੇਂ ਸਿਰ ਹੋ ਸਕੇ।